ਲੋਕੀ ਸਵੇਰੇ ਚਾਹ ਜੇ ਤੇ ਗਲਾ ਭਾਰਾ ਕਸਟਰਡ ਹੋਏ ਪਏ।
ਪੈਂਦਾਗਾ।
ਠੰਡਾ ਭੈਣ ਜੀ ਬਹਿ ਜਾਂਦਾ ਵਾ।
ਕੋਈ ਠੰਡਾ ਨਹੀਂ, ਅਸੀਂ ਕਿਹੜਾ ਫਰਿੱਜ 'ਚ ਰੱਖਿਆ।
ਇਹ ਤਾਂ ਮਕਾਉਣ ਦੇ ਮਾਰੇ ਪਿਆ ਤਾ ਤੁਹਾਨੂੰ।
ਮੋਟ
ਨਾਰਮਲ ਨਾਰਮਲ ਕਾਸਟਰਡ ਸੀਗਾ।
ਹਾਲ ਜੀ ਠੀਕ ਠਾਕ ਠੀਕ ਠਾਕ ਹੋਵੋਗੇ ਸਾਰੇ ਵੀਰ ਭਰਾ। ਇਹ ਹੈ ਹਮਾਰੀ, ਕੌਣ ਹੈ ਆਪ? ਪਤਲੀ ਤੇ ਸੋ ਆ ਦੇਖੋ ਜੀ, ਦੋਵੇਂ ਭੈਣਾਂ ਬਹੁਤ ਮੋਹ ਪਿਆਰ ਆਇਆ, ਪਰ ਪੰਜਾਂ ਮਿੰਟਾਂ ਦੇ ਵਿੱਚ ਦੋਵੇਂ ਥੱਕਣ ਵਾਲੀਆਂ ਆ। ਤੀਜੀ ਭੈਣ ਵੀ ਇਹਨਾਂ ਦੀ ਉਹ ਵੇਖ ਲਓ ਜਿਹਦਾ ਵਿਆਹ ਆ, ਉਹ ਬੈਠੀ ਆ ਤੇ ਇਹ ਥੱਕਣ ਵਾਲੀ। ਕੌਰ ਰਵ ਦੀਦੀ ਬਹੁਤ ਨਾਈਸ ਨੇ।
ਕਿਹੜੇ ਵਾਲੇ ਦੀਦੀ?
ਉ- ਉਰਲੇ ਵਾਲੇ ਨੂੰ ਤਾਂ ਕਦੇ ਕਿਹਾ ਨਹੀਂ। ਸੌਂ ਲੱਗੇ ਐਵੇਂ ਦੇ ਵਾਲ ਆਪਣੀ ਗਾਂ ਦੇ ਆ।
ਕੋਈ ਗੱਲ ਨਹੀਂ।
ਮੁਬਾਰਕਾਂ ਵੀਰ ਨੂੰ ਵਿਆਹ ਦੀਆਂ। ਤੂੰ ਕਾ ਫੀਲਿੰਗ ਹੈ ਨਾ ਸਨੋਵਰ, ਜਿਹੜਾ ਸੌ ਰੁਪਈਆ ਆਪ ਨੂੰ ਦਿੱਤਾ ਵੀਰ ਜੀ ਨੂੰ ਵਾਪਸ ਕਰਨਾ ਅੱਜ ਚੰਗਾ। ਤੇ ਹਰਜੀਤ ਕੌਰ ਦਾ ਦਿਲ ਵੇਖ ਤੂੰ, ਸਾਢੇ ਚਾਰ ਸੌ ਵਾਪਸ ਕਰ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੋਕੀ ਸਵੇਰੇ ਚਾਹ ਜੇ ਤੇ ਗਲਾ ਭਾਰਾ ਕਸਟਰਡ ਹੋਏ ਪਏ। ਚਾਚਾ
ਇਸ ਕਸਟਰਡ ਦਾ ਗਲਾ ਨਹੀਂ ਬਹਿੰਦਾਗਾ।
ਠੰਡਾ ਭੈਣ ਜੀ ਬਹਿ ਜਾਂਦਾ ਵਾ।
ਕੋਈ ਠੰਡਾ ਨਹੀਂ, ਅਸੀਂ ਕਿਹੜਾ ਫਰਿੱਜ 'ਚ ਰੱਖਿਆ।
ਇਹ ਤਾਂ ਮਕਾਉਣ ਦੇ ਮਾਰੇ ਪਿਆ ਤਾ ਤੁਹਾਨੂੰ।
ਮੋਟ
ਨਾਰਮਲ ਨਾਰਮਲ ਕਾਸਟਰਡ ਸੀਗਾ।
ਜੀ ਫਰੈਂਡੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਠੀਕ ਠਾਕ ਹੋਵੋਗੇ ਸਾਰੇ ਵੀਰ ਭਰਾ। ਇਹ ਹੈ ਹਮਾਰੀ, ਕੌਣ ਹੈ ਆਪ? ਪਤਲੀ ਆਪ ਕੌਣ ਹੈ ਜੀ? Good morning, have a nice day. So ਆ ਦੇਖੋ ਜੀ, ਦੋਵੇਂ ਭੈਣਾਂ ਬਹੁਤ ਮੋਹ ਪਿਆਰ ਆਇਆ, ਪਰ ਪੰਜਾਂ ਮਿੰਟਾਂ ਦੇ ਵਿੱਚ ਦੋਵੇਂ ਥੱਕਣ ਵਾਲੀਆਂ ਆ। ਤੀਜੀ ਭੈਣ ਵੀ ਇਹਨਾਂ ਦੀ ਉਹ ਵੇਖ ਲਓ ਜਿਹਦਾ ਵਿਆਹ ਆ, ਉਹ ਬੈਠੀ ਆ ਤੇ ਇਹ ਥੱਕਣ ਵਾਲੀ। ਸੋ ਇਹਦੇ ਨਾਲ ਨਾਲ ਸਾਡਾ ਵਲੌਗ ਆ ਚੁੱਕਾ ਜੀ। ਬੜੀ ਮਿਸ ਥੋੜੀ ਜਿਹੀ ਪ੍ਰੋਬਲਮ ਆ ਰਹੀ ਕਿ ਵਲੌਗ ਕਿੱਥੇ ਆ ਰਿਹਾ। ਮੈਂ ਚੈਨਲ ਦਾ ਲਿੰਕ ਪਾਇਆ ਆ, ਜਾ ਕੇ ਸ਼ੇਅਰ ਸਬਸਕ੍ਰਾਈਬ। ਐਵੇਂ ਹੀ ਹੈਗਾ, ਕੋਈ ਨਹੀਂ ਹੈਗਾ। ਕੌਰ ਰਵ ਦੀਦੀ ਬਹੁਤ ਨਾਈਸ ਨੇ।
ਕਿਹੜੇ ਵਾਲੇ ਦੀਦੀ?
ਉ- ਉਰਲੇ ਵਾਲੇ ਨੂੰ ਤਾਂ ਕਦੇ ਕਿਹਾ ਨਹੀਂ। ਪੱਪਾ ਸੌਂ ਲੱਗੇ ਐਵੇਂ ਦੇ ਵਾਲ ਆਪਣੀ ਗਾਂ ਦੇ ਆ।
ਕੋਈ ਗੱਲ ਨਹੀਂ।
ਬਾ ਮੰਮਾ ਆ ਗਈ ਤੇ ਬਾ ਹੁਣ ਤੇ ਹਲਦੀ ਹੋ ਗਈ। ਹੁਣ ਤੂੰ ਪਾਪੇ ਦਾ ਸਾਥ ਛੱਡਤਾ ਹੈ। ਵਾਹ, ਇਹ ਤਾਂ ਗੱਲ ਆ, ਛੱਡਤਾ ਪਾਪੇ ਨੂੰ। ਹਾਂ, ਸੱਚੇ ਦਾ ਸਾਥ ਦਿੰਨੀ ਇੱਥੇ। ਤੇਰੀ ਮੰਮੀ ਜਿਆਦੀ ਸੱਚੀ ਆ।
ਸੱਚੇ ਦਾ ਸਾਥ ਦਿੰਦੀ ਹੈ।
ਹੈ? ਆਹ ਤੇਰੀ ਮੰਮੀ ਸੱਚੀ ਆ? ਆਹ ਤੇ ਪਾਪਾ ਝੂਠਾ ਵਾ।
ਕੀ ਪਾਪਾ ਨੇ ਕੀ ਕਿਹਾ?
ਮਾੜੀ
ਗੱਲ ਨਾਲ ਲੜਨ ਲੱਗ ਜਾਂਦੇ ਆ।
ਤੇ ਫਿਰ ਪਾਪਾ ਝੂਠਾ ਆ ਤੇਰਾ?
ਮੈਂ ਕਿਹੜਾ ਝੂਠੇ ਕਿਹਾ?
ਤੇ ਫਿਰ ਤੂੰ ਮੰਮੀ ਆਦੀ ਸੱਚੀ ਕਿਵੇਂ ਕਹਿ ਦੇਗੀ? ਹੈ?
ਤੁਹਾਨੂੰ ਨਹੀਂ ਪਤਾ ਲੱਗਣਾ।
ਕਿਵੇਂ ਨਹੀਂ ਪਤਾ ਲੱਗਣਾ? ਫਿਰ ਤੂੰ ਆਪਦੇ ਮੰਮੀ ਦਾ ਸਾਥ ਕਿਉਂ ਦਿੱਤਾ, ਪਾਪੇ ਦਾ ਕਿਉਂ ਨਹੀਂ ਦਿੱਤਾ? ਹੈ, ਤੂੰ ਪਾਪੇ ਆਪਦੇ ਦਾ ਸਾਥ ਕਿਉਂ ਨਹੀਂ ਦਿੱਤਾ? ਨਹੀਂ, ਤੂੰ ਪਾਪੇ ਦਾ ਕਿਉਂ ਨਹੀਂ ਸਾਥ ਦਿੱਤਾ?
ਤੁਹਾਨੂੰ ਪਤਾ ਹੀ ਨਹੀਂ ਲੱਗਣਾ।
ਕਾਹ ਤੋਂ ਦੱਸ, ਸਮਝਾ ਸਾਨੂੰ, ਕਿਉਂ ਨਹੀਂ ਪਤਾ ਲੱਗਣਾ? ਕੀ ਗੱਲ ਆ?
ਤੁਸੀਂ ਤਾਂ ਐਵੇਂ।
ਤੇਰੀ ਮੰਮੀ ਝੂਠੀ ਆ ਨਾ?
ਨਹੀਂ।
ਤੇਰੀ ਮੰਮੀ ਝੂਠੀ ਆ?
ਨਾ ਮੇਰੇ ਮੰਮਾ ਜੀ ਝੂਠੇ, ਨਾ ਮੇਰੇ ਪਾਪਾ ਜੀ।
ਤੇ ਦੋਵੇਂ ਤੇ ਸੱਚੇ ਆ ਹੈ? ਤੇ ਫਿਰ ਤੂੰ ਸਾਥ ਇੱਕ ਦਾ ਕਾਹਤੋਂ ਦਿੱਤਾ?
ਪਾਪਾ ਜੀ ਲੜੀ ਜਾਂਦੇ ਸੀਗੇ।
ਹੈਂ?
ਪਾਪਾ ਜੀ ਲੜੀ ਜਾਂਦੇ ਸੀਗੇ।
ਤੇ ਤੂੰ ਫਿਰ ਤਾਂ ਕਰਕੇ ਮੰਮੀ ਦਾ ਸਾਥ ਦਿੱਤਾ?
ਨਹੀਂ, ਮੈਂ ਦੋਵਾਂ ਦਾ ਸਾਥ।
ਤੂੰ ਦੋਵਾਂ ਦਾ ਸਾਥ ਤਾਂ ਦਿੱਤਾ ਹੀ ਨਹੀਂ, ਤੂੰ ਚੁੱਪ ਥੋੜਾ ਨਾ ਕਰਾਇਆ, ਤੂੰ ਤਾਂ ਆਪਦੀ ਮੰਮੀ ਦੀ ਸਾਈਡ ਹੋ ਗਈ ਇੱਕ ਬੰਨੇ।
ਮੈਂ ਚੁੱਪ ਕਰਾਇਆ।
ਤੂੰ ਕਦੋਂ ਚੁੱਪ ਕਰਾਇਆ ਵਾ?
ਮੈਂ ਮੰਮਾ ਜੀ ਨੂੰ
ਕਦੋਂ ਬੋਲਿਆ ਸੀਗਾ?
ਬੋਲਿਆ ਸੀ ਤੁਸੀਂ।
ਫਿਰ ਤੇਰਾ ਇਹਦਾ ਕਹਿਣ ਦਾ ਕੀ ਮਤਲਬ ਆ? ਤੇਰੀ ਮੰਮੀ ਸੱਚੀ ਆ?
ਨਹੀਂ ਪਤਾ ਮੈਨੂੰ।
ਹਾਂ, ਤੇ ਫਿਰ ਕਿਹਨੂੰ ਪਤਾ ਵਾ?
ਪਤਾ ਨਹੀਂ।
ਜੇ ਤੈਨੂੰ ਪਤਾ ਨਹੀਂ ਤਾਂ ਤੂੰ ਸਾਈਡ ਕਾਹਤੋਂ ਲਈ?
ਐਸਾ ਮੰਮਾ ਸਹੀ ਸੀਗੇ ਤੇ ਮੈਂ ਮੰਮਾ ਵੱਲ ਦੀ ਗੱਲ ਕੀਤੀ।
ਅੱਛਾ, ਅੱਛਾ।
ਹੋਣਗੇ ਤੇ ਪਾਪਾ ਜੀ ਵੱਲ ਦੀ।
ਤੇ ਤੇਰੇ ਮਤਲਬ ਪਾਪਾ ਗਲਤ ਸੀਗੇ?
ਹਾਂ, ਪਾਪਾ ਜੀ ਗਲਤ ਸੀ।
ਹੈ ਵੇਖੀ, ਉਹ ਆ ਗਿਆ ਪਾਪਾ, ਉਹ ਆ ਗਿਆ ਈ ਪਾਪਾ, ਉਹ ਆ ਗਿਆ ਈ, ਮੁੱਕੀ ਪੈਣ ਲੱਗੀ ਓ। ਪਾਪਾ ਜੀ ਇੱਕ ਖੁੱਤੀ 'ਚ ਇੱਕ ਖੁੱਤੀ 'ਚ ਛੱਡੇ ਉਹਦੇ, ਇਹਨੂੰ ਆਵੇ ਪਤਾ ਲੱਗੇ ਹੋਵੇ। ਵੇਂਦੀ ਵੇਖ ਵੇ, ਵੇਂਦੀ ਵੇਖੀ ਕਿਵੇਂ ਮੁੱਚ ਕੋਈ ਕਰਦੀ। ਸਨੋ ਫੜੀ ਧੌਣ ਤੈਨੂੰ, ਧੌਣ ਤੋਂ ਫੜ ਇਹਨੂੰ, ਧੌਣ ਹੀ ਇੰਨੀ ਪਰ ਸੱਚ ਪ੍ਰਭ ਦੀ ਧੌਣ ਹੀ ਇੰਨੀ ਉਹਦੀ ਮੰਮੀ ਵਾਂਗੂ ਹਨਾ। ਪ੍ਰਭ ਬਿਨਾ ਧੌਣ ਵਾਲੀ ਆ ਗੱਟੂ ਜੀ, ਉਹ ਧੌਣ ਹੀ ਇੰਨੀ। ਹਾਂਜੀ, ਯੈਸ, ਮੇਰੀ ਧੌਣ ਹੈ।
ਧੌਣ ਨਹੀਂ ਤੇ ਪੋਨੀ ਕਿਉਂ ਏਡੀ ਵੱਡੀ ਹੈ?
ਹਾਂਜੀ, ਮੈਂ ਮੇਰੇ ਪੋਣੀ
ਉਹ ਆ ਗਈ ਤੇਰੀ ਚਾਚੀ ਮਗਰ, ਫੜ ਲੈਣੇ ਤੈਨੂੰ।
ਨਹੀਂ ਤਾਂ
ਇਹਦੀ ਧੌਣ ਹੈ ਨਹੀਂ ਨਾ ਭੈਣ।
ਫਿਰ ਮੈਂ ਖਾਣਾ ਕਿੱਥੋਂ ਲਵਾਉਣਾ?
ਹਾਂ ਹਾਂ।
ਲਓ ਜੀ, ਮੁਬਾਰਕਾਂ ਵੀਰ ਨੂੰ ਵਿਆਹ ਦੀਆਂ। ਤੂੰ ਕਾ ਫੀਲਿੰਗ
ਖੁਸ਼ੀ ਹੋਈ ਮੈਨੂੰ।
ਆ ਬਹੁਤ ਬਹੁਤ ਮੁਬਾਰਕਾਂ। ਤੇ ਆ ਗਿਆ ਡੱਬਾ ਬਾਈ। ਕਿੰਨੀ ਤਰੀਕ ਦਾ ਵਿਆਹ ਜੀ?
ਪੰਜ ਫੈਬ ਦਾ ਜੀ।
ਵਾਓ, ਫੈਬ ਫਰਵਰੀ ਨਹੀਂ ਹੁੰਦੀ, ਆਪਣੇ ਫੈਬ ਹੁੰਦੀ ਹੈ ਨਾ। ਮੁਬਾਰਕਾਂ ਭਰਾ ਨੂੰ। ਮੈਂ ਡੱਬਾ ਤਾਂ ਲੈ ਜਾਣਾ। ਸਨੋਵਰ ਜਿਹੜਾ ਸੌ ਰੁਪਈਆ ਆਪਾਂ ਨੂੰ ਦਿੱਤਾ ਵੀਰ ਜੀ ਨੂੰ ਵਾਪਸ ਕਰਨਾ ਅੱਜ ਚੰਗਾ ਤੇਰੇ ਕੋਲ ਸੀ।
ਹੁਣ ਪੰਜ ਸੌ ਤੇ ਗੱਲ ਨਿਬੜਨੀ ਹੈ।
ਨਹੀਂ, ਦੋ ਸੌ ਤੇ ਨਿਬੜ ਜੂ ਯਾਰ। ਹਰਜੀਤ ਕੌਰ ਦਾ ਦਿਲ ਵੇਖ ਤੂੰ। ਸਾਢੇ ਚਾਰ ਸੌ ਵਾਪਸ ਕਰ ਦੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆਉਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।